ਨਾਲੇ ਆਏਂ ਆ, ਮਲੇਰਕੋਟਲੇ ਦਾ ਸ਼ਹਿਰ ਵੀ ਦੇਖਣਾ ਚਾਹੀਦਾ ਹੈ। ਜਿਹੜੇ ਮੇਰੇ ਕਿਸੇ ਭੈਣ ਭਾਈ ਨੇ ਨਹੀਂ ਦੇਖਿਆ ਹੁੰਦਾ ਨਾ, ਉਹ ਘਰ ਬੈਠੇ ਇੰਜੋਏ ਵੀ ਕਰ ਲੈਂਦਾ ਹੈ।
ਵਧੀਆ ਲੋਕ ਨੇ ਮਲੇਰਕੋਟਲੇ, ਵਧੀਆ ਲੋਕ ਰਹਿੰਦੇ ਨੇ।
ਇੱਥੇ ਦੀ ਸਬਜ਼ੀ ਬਹੁਤ ਮਸ਼ਹੂਰ ਹੈ।
ਸਬਜ਼ੀ ਬਹੁਤ ਵਧੀਆ।
ਚਾਰ ਆ।
ਠੀਕ ਆ।
ਇੱਥੇ ਹਵਾ ਸੋਹਣੀ ਲੱਗਦੀ ਹੈ। ਆਏ ਹੋਏ ਤੇ ਸ਼ਾਪਿੰਗ ਕਰਨ ਵਾਸਤੇ ਤੇ ਹੁਣ 3:30 ਦਾ ਹੋ ਗਿਆ ਟਾਈਮ ਤੇ ਭੁੱਖ ਬਹੁਤ ਲੱਗੀ ਹੋਈ ਹੈ। ਚਲੋ ਅਸੀਂ ਹੁਣ ਜੀ ਖਾਣਾ ਖਾਣ ਲੱਗੇ ਆ। ਤੇ ਏਸੀ ਹੈਗਾ ਰੂਮ ਤੇ ਸਫਾਈ ਬਹੁਤ ਵਧੀਆ ਹੈ। ਹੁਣ ਅਸਲੀ ਪੋਜੀਸ਼ਨ ਤੇ ਪਹੁੰਚੇ ਆ। ਮੈਂ ਤਾਂ ਇਹਨੂੰ ਪਹਿਲਾਂ ਹੀ ਕਿਹਾ ਤਾ। 3 ਦਾ ਹੋ ਗਿਆ ਟਾਈਮ ਤੇ ਸਾਨੂੰ ਲੱਗੀ ਹੋਈ ਕਾਫੀ ਜ਼ਿਆਦਾ ਭੁੱਖ ਤੇ ਹੁਣ ਅਸੀਂ ਰੈਸਟੋਰੈਂਟ 'ਚ ਆਏ ਹੋਏ ਹਾਂ ਸਾਰੀ ਫੈਮਿਲੀ ਤੇ ਉਰੇ ਹੁਣ ਆਪਾਂ ਖਾਣਾ ਖਾਵਾਂਗੇ। ਮਲੇਰਕੋਟਲੇ ਤੇ ਸਵੇਰ ਦੇ ਗਏ ਹੋਏ ਤੇ ਅਸੀਂ ਦੇਖਣ ਗਏ ਹੋਏ ਤੇ ਵਾਲਪੇਪਰ, ਤੇ ਵਾਲਪੇਪਰ ਸਾਨੂੰ ਪਸੰਦ ਆ ਗਿਆ ਏ ਤੇ ਬਹੁਤ ਵਧੀਆ ਕਲਰ ਤੇ। ਤੇ ਹੁਣੀ ਅਸੀਂ ਆਏ ਆ, ਹੁਣ ਆ ਕੇ ਪਾਣੀ ਪੂਣੀ ਪੀਨੇ, ਨਾਲੇ ਚਾਹ ਦਾ ਕੱਪ ਪੀਨੇ ਆ। ਸਿਰ ਲੱਗ ਗਿਆ ਦੁਖਣ। ਦੇਖੋ ਜੀ, ਜੇ ਕਿਤੇ ਆਪਾਂ ਬਾਹਰ ਚਲੇ ਜਾਂਦੇ ਨਾ, ਮੇਰਾ ਤਾਂ ਮੱਲੋ ਮੱਲੀ ਸਿਰ ਦੁਖਣ ਲੱਗ ਜਾਂਦਾ ਹੈ। ਤੁਹਾਨੂੰ ਨਾ ਅਗਲੀ ਵੀਡੀਓ ਦੇ ਵਿੱਚ ਵਾਲਪੇਪਰ ਜਿਹੜਾ ਆਪਾਂ ਕੱਲ੍ਹ ਮਲੇਰਕੋਟਲੇ ਤੇ ਨਾ ਵਾਲਪੇਪਰ ਖਰੀਦ ਕੇ ਲੈ ਕੇ ਆਏ ਨਾ, ਇਹ ਰਾਤ ਸਾਨੂੰ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਤਾਂ ਫਿਰ ਨਾ ਇਹ ਰਾਤ ਦਾ ਨਾ ਗੱਡੀ ਦੇ ਵਿੱਚ ਰੱਖਿਆ ਹੋਇਆ ਤਾ। ਚਲੋ ਜੀ, ਹੁਣ ਆਪਾਂ ਕੱਢਦੇ ਆਂ।
ਤੇ ਸਾਡੇ ਹੈਗੇ ਨੇ ਦੋ ਰੂਮ ਨੇ, ਇੱਕ ਕਿਚਨ ਹੋ ਗਈ, ਇੱਕ ਡਾਈਨਿੰਗ ਟੇਬਲ ਹੋ ਗਿਆ, ਡਾਈਨਿੰਗ ਟੇਬਲ ਵਾਲਾ ਕਮਰਾ ਹੋ ਗਿਆ ਤੇ ਇੱਕ ਹੋ ਗਿਆ ਡਰਾਇੰਗ ਰੂਮ। ਦੇਖੋ ਜੀ, ਇਹਨਾਂ ਦੇ ਕਲਰ ਹੈਗੇ ਆ, ਬਹੁਤ ਵਧੀਆ ਕਲਰ ਨੇ। ਅਸੀਂ ਆਏਂ ਨਹੀਂ ਹੈਗੇ ਵੀ ਬਹੁਤੇ ਫਿੱਕੇ ਲਿਆਨੇ, ਵਿੱਚ ਫਿੱਕੇ ਵੀ ਲਿਆਨੇ, ਮੈਚ ਕਰਕੇ ਲਵਾਵਾਂਗੇ। ਲੈ ਰੇਖਾ, ਫੜ ਲੈ ਇਹਨਾਂ ਨੂੰ। ਇਹਦੇ ਵਿੱਚ ਨਾ ਇਸ ਤਰ੍ਹਾਂ ਦਾ ਨਾ ਪ੍ਰਿੰਟ ਜਿਹਾ ਏ, ਜਿਵੇਂ ਨਾ ਵੀ ਕਢਾਈ ਕੱਢੀ ਹੁੰਦੀ ਹੈ। ਦੇਖੋ ਜੀ, ਉੱਥੇ ਨਾ ਇੰਨੇ ਜ਼ਿਆਦਾ ਵਾਲਪੇਪਰ ਆ ਨਾ ਰੇਖਾ, ਐਂ ਦਿਲ ਕਰਦਾ ਵੀ ਆ ਵੀ ਲੈ ਲਈਏ, ਆ ਵੀ ਲੈ ਲਈਏ, ਹੈਂ। ਬਸ ਨਾ ਪਤਾ ਕੀ ਗੱਲ ਆ ਨਾ, ਸੂਟਾਂ ਵਾਲਾ ਕੰਮ ਇਹ ਹੋਇਆ ਬਾਈ।
उधर भी।
ਹਾਂ, ਇੰਨੇ ਜ਼ਿਆਦਾ ਪ੍ਰਿੰਟ ਆ ਨਾ, ਇੰਨਾ ਜ਼ਿਆਦਾ ਰਸ਼ ਆ ਨਾ ਹਰੇਕ ਦੁਕਾਨ ਦੇ ਵਿੱਚ। ਦੇਖੋ ਜੀ, ਇਹ ਇਹਦਾ ਰੰਗ ਹੈਗਾ ਵਾਈਟ ਤੇ ਨਾਲ ਨਾ ਇਸ ਤਰ੍ਹਾਂ ਮੈਚ ਕਰਕੇ ਲੱਗੂਗਾ ਇਹ। ਜਿਹੜਾ ਆਹ ਇੱਧਰ ਵਾਲਪੇਪਰ ਇਹ ਹੈਗਾ, ਇਹ ਵਿੱਚ ਇਹਦੇ ਫਲਾਵਰ ਨਾ ਗੁਲਾਬੀ ਗੁਲਾਬੀ ਜਿਹੇ ਆ। ਦੇਖਦੇ ਆ ਕਿਹੜਾ ਕਿਹੜਾ ਆਪਾਂ ਨੂੰ ਪਸੰਦ ਆਉਂਦਾ। ਇਹਨਾਂ ਨੂੰ ਐਂ ਕਰ ਰੱਖਿਆ ਉੱਥੇ ਜਾ ਕੇ।
बहुत अच्छा लग रहा है।
ਕਿਹੜਾ? ਇਹ ਉਹਦੇ ਵਾਸਤੇ ਮੰਗਾਇਆ ਆਪਾਂ ਨੇ, ਕਿਚਨ ਵਾਸਤੇ। ਜਦ ਇਹਨੇ ਲੱਗਣਾ ਨਾ, ਉਹ ਕਹਿੰਦਾ ਜੇ ਗੰਦਾ ਵੀ ਹੋ ਜਵੇ ਨਾ, ਕਹਿੰਦਾ ਵੀ ਸਰਫ ਵਾਲੀ ਲੀਰ ਫੇਰ ਦੋ, ਕਹਿੰਦਾ ਫੇਰ ਉੱਕਣੇ ਚਮਕ ਜਾਣਾ। ਹੁਣ ਕਿਚਨ ਦੇ ਵਿੱਚ ਕਈ ਵਾਰ ਬੱਚੇ ਨਾ ਕੁਛ ਨਾ ਕੁਛ ਡੋਲ੍ਹ ਦਿੰਦੇ ਆ ਨਾ, ਫੇਰ ਦਾਗ ਪੈ ਜਾਂਦੇ ਆ। ਉਹ ਕਹਿੰਦਾ ਵੀ ਇਹੀ ਜਿਹੀ ਗੱਲ ਨਹੀਂ ਹੈਗੀ, ਵੀ ਇਹਨੂੰ ਤੁਸੀਂ ਨਾ ਚੰਗੀ ਤਰ੍ਹਾਂ ਸਾਫ਼ ਕਰ ਦਿਓ। ਇਹ ਆਪਣੇ ਕਿਚਨ ਵਾਸਤੇ ਆ। ਇਹ ਇੱਕ ਕੰਧ ਇਹਦੀ ਕਵਰ ਹੋ ਜੂਗੀ। ਇਹਦੇ ਵਿੱਚ ਵੀ ਬਹੁਤ ਵਧੀਆ ਪ੍ਰਿੰਟ ਹੈ।
ये किलो के हिसाब से देते हैं कि पीस के हिसाब से?
ਇਹ ਕਿਲੋ ਦੇ ਹਿਸਾਬ ਨਾਲ ਨਹੀਂ ਮਿਲਦੇ ਹੈਗੇ, ਪੀਸ ਦੇ ਹਿਸਾਬ ਨਾਲ ਮਿਲਦੇ ਆ। ਉਹ ਕਹਿੰਦੇ ਵੀ ਜੇ ਵੀ ਹੁਣ ਇਹ ਬੰਦ ਡੱਬਾ ਨਾ ਇਸ ਤਰ੍ਹਾਂ ਪੀਸ ਵੀ ਜੇ ਤੁਸੀਂ ਖੋਲ੍ਹ ਲਿਆ ਨਾ, ਉਹ ਵਾਪਸ ਨਹੀਂ ਹੋਣਾ ਹੈਗਾ। ਜੇ ਤੁਸੀਂ ਇਸ ਤਰ੍ਹਾਂ ਹੀ ਕਵਰ ਕਰਿਆ ਵਾ ਸਾਨੂੰ ਮੋੜ ਦੂੰਗੇ ਨਾ, ਉਨੇ ਪੈਸਿਆਂ ਦੇ ਵਿੱਚ ਅਸੀਂ ਰੱਖ ਲੂੰਗੇ। ਉਹ ਕਹਿੰਦੇ ਵੀ ਤੁਹਾਡੇ ਤਾਂ ਕੰਮ ਆਉਣਾ ਨਹੀਂ ਹੈਗਾ, ਸਾਡੇ ਤਾਂ ਕਹਿੰਦੇ ਵੀ ਰੋਜ਼ ਦੀ ਵਿਕਰੀ ਹੁੰਦੀ ਆ ਨਾ।
हाँ, हाँ।
ਨਾ, ਇਹ ਦੋ ਕਮਰਿਆਂ ਦੇ ਆ। ਜਿੱਥੇ ਆਪਾਂ ਖਾਣਾ ਨਹੀਂ ਖਾਂਦੇ ਹੈਗੇ ਬਹਿ ਕੇ, ਉਹ ਕੰਧ ਪਰ ਇਹ ਵਾਲਾ ਲਗਾਉਣਾ। ਇਹਦੇ ਵਿੱਚ ਨਾ ਗੁਲਾਬੀ ਫੁੱਲ ਨੇ। ਜੋ ਆਪਣੀ ਡਰਾਇੰਗ ਰੂਮ ਵਾਲੀ ਕੰਧ ਆਊਗੀ ਨਾ ਇੱਕ, ਜਿਹੜੀ ਇੱਕ ਦੀਵਾਰ ਰਹਿੰਦੀ ਆ, ਉਹਦੇ ਵਾਸਤੇ ਇਹ ਲਿਆਂਦਾ ਫਲਾਵਰਾਂ ਵਾਲਾ।
ये वाली कलर।
ਇਹ ਤਾਂ ਇੰਨਾ ਸੋਹਣਾ ਲੱਗੇ ਨਾ ਉੱਥੇ ਜਾਂ ਲਾਈਟਾਂ ਮਚਣ ਝੂਮਰ, ਸਾਨੂੰ ਤਾਂ ਜਾਂਦੀ ਸਾਰ ਇਹੀ ਪਸੰਦ ਆਇਆ।
ये कलर का सूट सिलवा लीजिए।
ਮੈਂ ਕਹਿੰਦੀ ਆ ਵਾਲਪੇਪਰ ਦਾ ਹੀ ਸੂਟ ਸਿਲਾ ਦਨੇ ਤੈਨੂੰ।
सिला दीजिए।
ਲੈ ਫੜ, ਚੱਕ ਫਟਾਫਟ, ਸਿਰ ਪਰ ਰੱਖ ਲੈ, ਸਿਰ ਪਰ।
नहीं, भारी हो जाता आएगा तो घर बहुत सुंदर हो जाएगा। और ये वाला देखिए, ये वाला।
ਨਾ ਮੇਰੀ ਗੱਲ ਸੁਣ, ਪੈਸੇ ਪਤਾ ਕਿੰਨੇ ਲੱਗੇ ਆ? ਚਲੋ ਜੀ, ਕੱਲ੍ਹ ਆਪਾਂ ਗਏ ਤੇ ਮਲੇਰਕੋਟਲੇ ਤੇ ਆਪਾਂ ਨੇ ਕਰੀ ਆ ਵਾਲਪੇਪਰ ਦੀ ਕਰੀ ਆਪਾਂ ਨੇ ਸ਼ਾਪਿੰਗ। ਦੇਖੋ ਜੀ, ਆਪਣੇ ਹੈਗੇ ਆ ਦੋ ਰੂਮ ਹੈ ਤੇ ਇੱਕ ਡਰਾਇੰਗ ਰੂਮ ਹੈ ਤੇ ਇੱਕ ਕਿਚਨ ਹੋ ਗਈ, ਇੱਕ ਲੌਬੀ ਹੋ ਗਈ ਤੇ ਆਪਾਂ ਨੇ ਸਾਰਾ ਹੀ ਸਮਾਨ ਨਾ ਇਕੱਠਾ ਖਰੀਦ ਲਿਆਂਦਾ ਏ। ਤੇ ਬਹੁਤ ਜ਼ਿਆਦਾ ਮੇਰੇ ਭੈਣਾਂ ਦੇ ਨਾ ਕਮੈਂਟ ਵੀ ਆਏ ਆ ਤੇ ਫੋਨ ਵੀ ਕੀਤੇ ਆ, ਕਹਿੰਦੀ ਦੀਦੀ ਸਾਨੂੰ ਵਾਲਪੇਪਰ ਬਾਰੇ ਤੁਸੀਂ ਜ਼ਰੂਰ ਸਲਾਹ ਦਿਓ ਵੀ ਅਸੀਂ ਪੇਂਟ ਕਰਾਈਏ ਕਿ ਵਾਲਪੇਪਰ ਹੀ ਲਵਾ ਲਈਏ।
ਦੇਖੋ ਜੀ, ਅਸੀਂ ਵੀ ਪਹਿਲਾਂ ਵਾਲਪੇਪਰ ਦੀ ਸਲਾਹ ਕਰੀ ਤੀ ਵੀ ਪੇਂਟ ਨਹੀਂ ਕਰਾਉਣਾ ਹੈਗਾ, ਨਾਲੇ ਤਾਂ ਸਸਤਾ ਪੈ ਜਾਂਦਾ ਹੈ, ਨਾਲੇ ਛੇਤੀ ਕੰਮ ਨਿਬੜ ਜਾਂਦਾ। ਜਿਹੜੀਆਂ ਇਹ ਕੰਧਾਂ ਹੁੰਦੀਆਂ ਨਾ, ਇਹਨਾਂ ਦੀ ਨਾ ਟੌਰ ਬਹੁਤ ਜ਼ਿਆਦਾ ਵਧੀਆ ਬਣ ਜਾਂਦੀ ਆ। ਜਿਵੇਂ ਹੁਣ ਆਪਣੇ ਨਾ ਚਾਰ ਕੰਧਾਂ ਹੁੰਦੀਆਂ, ਅਲੱਗ-ਅਲੱਗ ਡਿਜ਼ਾਈਨ ਦੇ ਆਪਾਂ ਵਾਲਪੇਪਰ ਲਵਾਵਾਂਗੇ ਤੇ ਬਹੁਤ ਵਧੀਆ ਲੱਗਦੇ ਆ। ਚਲੋ ਜੀ, ਇਹ ਆਪਾਂ ਨੇ ਸਾਰਾ ਹੀ ਸਮਾਨ ਖਰੀਦ ਲਿਆਂਦਾ ਹੈ ਤੇ ਮਲੇਰਕੋਟਲੇ ਦੇ ਵਿੱਚ ਤਾਂ ਵੈਰਾਈਟੀ ਇੰਨੀ ਸੋਹਣੀ ਆ ਨਾ, ਇੰਨੀ ਨਾ ਤੁਸੀਂ ਸੋਚੂਗੇ ਵੀ ਨਹੀਂ, ਲੁਧਿਆਣੇ ਦੇ ਵਿੱਚ ਵੀ ਤੁਹਾਨੂੰ ਨਾ ਵੈਰਾਈਟੀ ਮਿਲਣੀ ਨਹੀਂ ਹੈਗੀ। ਉੱਥੇ ਬਾਜ਼ਾਰਾਂ ਦੇ ਵਿੱਚ ਨਾ ਵਾਲਪੇਪਰ ਵਾਲੇ ਇੰਨੇ ਸਾਨੂੰ ਬੰਦੇ ਮਿਲੇ ਨਾ, ਉਹ ਕਹਿੰਦੇ ਇੱਥੇ ਵੈਰਾਈਟੀ ਬਹੁਤ ਵਧੀਆ ਹੈ। ਚਲੋ ਜੀ, ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਨੂੰ ਵਾਲਪੇਪਰ ਕੀ ਰੇਟ ਦਾ ਪਿਆ ਹੈ। ਆਪਣੇ ਕੋਲ ਪਰਚੀ ਪਈ ਆ ਤੇ ਆਪਾਂ ਤੁਹਾਨੂੰ ਸਾਰਾ ਹੀ ਦੱਸਦੇ ਇਹਦਾ ਟੋਟਲ ਵੀ ਕਿੰਨਾ ਖਰਚਾ ਆਇਆ ਹੈ। ਦੇਖੋ ਜੀ, ਆਪਣੇ ਕੋਲ ਹੈਗੇ ਆ ਇਹ 26 ਰੋਲ ਆ। ਇਹ ਹੈਗੇ ਆ ਜਿਹੜੇ ਛੋਟੇ ਪੀਸ ਆ। ਇਹ ਆਪਾਂ ਨੂੰ ਨਾ ਇੱਕ ਰੋਲ ਪਿਆ ਏ, ਜਿਹੜਾ ਮੇਰੇ ਕੋਲ ਇੱਧਰ ਫੜਿਆ ਹੋਇਆ, ਇਹ 650 ਦਾ ਇੱਕ ਰੋਲ ਪਿਆ ਏ। ਇਹ ਆਪਣੇ ਕੋਲ ਹੈਗੇ ਨੇ 26 ਨੇ, ਇਹ ਹੈਗੇ ਨੇ, ਇਹ ਪਏ ਆਪਾਂ ਨੂੰ 16,900 ਦਾ, ਜਿਹੜੇ ਛੋਟੇ ਪੀਸ ਨੇ। ਦੇਖੋ ਜੀ, ਇੱਕ ਹੈਗੇ ਨੇ 17 ਰੋਲ ਨੇ, ਉਹਦਾ ਖਰਚਾ ਪਿਆ ਏ ਆਪਾਂ ਨੂੰ, ਵਿੱਚ ਘੱਟ ਵੱਧ ਕਰਕੇ ਵੀ ਲੈ ਕੇ ਆਏ ਆਪਾਂ, ਉਹ ਪਿਆ ਏ 500 ਰੁਪਏ ਵਿੱਚ। ਉਹ 17 ਰੋਲ ਆਪਾਂ ਨੂੰ ਬਣ ਗਏ ਨੇ 8500 ਦੇ। ਦੇਖੋ ਜੀ, ਇਹ ਹੈਗੇ ਨੇ ਚਾਰ ਰੋਲ ਨੇ ਜਿਹੜੇ ਆਹ ਨੇ ਇੱਧਰ ਵਾਈਟ ਰੰਗ ਦੇ, ਇਹ ਹੈਗੇ ਨੇ ਆਪਾਂ ਨੂੰ ਪਏ ਇਹ 1300 ਰੁਪਏ ਦੇ ਵਿੱਚ। ਤੇ ਇਹਨਾਂ ਦੀ ਜਿਹੜੀ ਸ਼ਾਈਨਿੰਗ ਆ ਨਾ, ਜਿਸ ਤਰ੍ਹਾਂ ਨਾ ਉੱਪਰ ਨੂੰ ਲੰਬੀਆਂ ਲੰਬੀਆਂ ਬੇਲਾਂ ਜਾਂਦੀਆਂ ਤੇ ਇਸ ਤਰ੍ਹਾਂ ਕਢਾਈ ਕਰੀ ਹੋਈ ਆ। ਉਹ ਕਹਿੰਦੇ ਵੀ ਡਰਾਇੰਗ ਰੂਮ ਦੇ ਵਿੱਚ ਤੁਸੀਂ ਇਹ ਲਵਾਇਓ ਵੀ ਬਹੁਤ ਸੋਹਣਾ ਲੱਗੂਗਾ। ਜਿਵੇਂ ਆਪਣੇ ਨਾ ਲੈਂਪ ਵਗੈਰਾ ਲੱਗੇ ਹੁੰਦੇ, ਰਿਸ਼ਤੇਦਾਰ ਆਏ ਹੁੰਦੇ ਨਾ, ਵੀ ਉਹ ਵੀ ਤੁਹਾਨੂੰ ਪੁੱਛਣਗੇ। ਚਲੋ ਜੀ, ਇਹ ਹੈਗੇ ਚਾਰ ਰੋਲ ਨੇ, ਇਹਦਾ ਤਾਂ ਖਰਚਾ ਆਇਆ 1300। ਇਹ ਪਏ ਨੇ ਸਾਨੂੰ ਚਾਰ ਪਏ ਨੇ ਇਹ 5200 ਰੁਪਏ ਦੇ ਵਿੱਚ। ਤੇ ਆਪਾਂ ਟੋਟਲ ਖਰਚਾ ਦੱਸਦੇ ਤੁਹਾਨੂੰ, ਇਹ ਪਏ ਆ ਆਪਾਂ ਨੂੰ 30,600 ਦਾ ਖਰਚਾ ਆਇਆ ਆਪਣਾ ਸਾਰਾ ਹੀ। ਦੇਖੋ ਜੀ, ਇਹ ਆਪਾਂ ਹਲੇ ਲੈ ਕੇ ਆਏ ਆ, ਖਰੀਦ ਖਰੀਦ ਕੇ ਲੈ ਕੇ ਆਏ ਆ। ਜਿਹੜੇ ਉਹਨਾਂ ਨੇ ਕੰਧਾਂ ਤੇ ਚਿਪਕਾਉਣੇ ਆ ਨਾ, ਲਾਉਣੇ ਆ, ਉਹਦਾ ਖਰਚਾ ਅਲੱਗ ਆ। ਮੈਂ ਕੱਲ੍ਹ ਅੱਜ ਭੈਣ ਨੂੰ ਕਿਹਾ ਤਾਂ, ਮੈਂ ਕਿਹਾ ਵੀ ਅਸੀਂ ਟੋਟਲ ਖਰਚਾ ਖਰੀਦ ਕੇ ਵੀ ਲਗਾਉਣ ਤੱਕਰ ਦਾ ਨਾ ਵੀ ਫੇਰ ਤੁਹਾਨੂੰ ਦੱਸੂਗੇ। ਉਹ ਕਹਿੰਦੀ, ਨਹੀਂ ਦੀਦੀ, ਉਹਦੀ ਤੁਸੀਂ ਫੇਰ ਨਾ ਫੇਰ ਦੱਸਿਓ ਸਾਨੂੰ, ਤੁਸੀਂ ਪਹਿਲਾਂ ਜਿਹੜਾ ਤੁਸੀਂ ਖਰੀਦ ਕੇ ਲੈ ਕੇ ਆਏ ਨਾ, ਤੁਸੀਂ ਉਹਦਾ ਬਾਰੇ ਜਾਣਕਾਰੀ ਦਿਓ। ਦੇਖੋ ਜੀ, ਆਪਣਾ ਟੋਟਲ ਇੰਨਾ ਖਰਚਾ ਹੋਇਆ ਹੈ, ਆਪਾਂ ਨੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ। ਜਦੋਂ ਵੀ ਤੁਸੀਂ ਵਾਲਪੇਪਰ ਖਰੀਦਣਾ ਨਾ, ਮਲੇਰਕੋਟਲੇ ਦੇ ਵਿੱਚ ਇਹ ਖਰੀਦਿਓ ਤੇ ਉੱਥੇ ਨਾ ਬਹੁਤ ਵਧੀਆ ਵਧੀਆ ਡਿਜ਼ਾਈਨ ਆ। ਜਿਵੇਂ ਨਾ ਬਾਥਰੂਮਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸਲਾਬ ਆ ਜਾਂਦੀ ਹੈ ਨਾ, ਉਹਦੇ ਵਾਸਤੇ ਨਾ ਉਹ ਕਹਿੰਦੇ ਵੀ ਹੇਠਾਂ ਤੋਂ ਲੈ ਕੇ ਨਾ ਉੱਪਰ ਤੱਕ ਇਹ ਕਾਮਯਾਬ ਨਹੀਂ ਹੈਗਾ। ਵੀ ਜਿਵੇਂ ਤੁਸੀਂ ਕਹੇ ਵੀ ਹੇਠਾਂ ਤੇ ਅਸੀਂ ਉੱਪਰ ਛੱਤ ਤੱਕ ਵਾਲਪੇਪਰ ਲਵਾ ਲੂੰਗੇ, ਵੀ ਹੇਠਾਂ ਨਾ 11 11, 10 ਫੁੱਟ ਜਾਂ 8 ਫੁੱਟ ਵੀ ਟਾਈਲਾਂ ਲੱਗਣੀਆਂ ਚਾਹੀਦੀਆਂ, ਉਹਦੇ ਉੱਪਰ ਵਾਲਪੇਪਰ ਕੰਮ ਕਰੂਗਾ। ਦੇਖੋ ਜੀ, ਅਸੀਂ ਵੀ ਦੋ ਬਾਥਰੂਮਾਂ ਵਾਸਤੇ ਨਾ ਵਾਲਪੇਪਰ ਖਰੀਦ ਕੇ ਲੈ ਕੇ ਆਏ ਆ ਤੇ ਉੱਪਰ ਨਾ ਸਲਾਬ ਨੇ ਬਹੁਤ ਜ਼ਿਆਦਾ ਨਾ ਖਰਾਬ ਕਰਤਾ ਤਾ ਤੇ ਦੇਖਣ ਵਿੱਚ ਵੀ ਵਧੀਆ ਨਹੀਂ ਤੇ ਲੱਗਦਾ ਹੈਗਾ। ਚਲੋ ਜੀ, ਆਪਾਂ ਨੇ ਤੁਹਾਨੂੰ ਇੰਨੀ ਕੁ ਜਾਣਕਾਰੀ ਦੇਣੀ ਤੀ, ਦੇ ਦਿੱਤੀ ਆ। ਤੇ ਮੇਰੀ ਭੈਣਾਂ ਨੂੰ ਬਹੁਤ ਜ਼ਿਆਦਾ ਨਾ ਇੰਨੀ ਕਾਹਲੀ ਤੀ ਵੀ ਦੀਦੀ ਸਾਨੂੰ ਜ਼ਰੂਰ ਦੱਸੋ, ਜ਼ਰੂਰ ਦੱਸੋ। ਚਲੋ ਜੀ, ਤੁਹਾਡੇ ਕਮੈਂਟਾਂ ਦੇ ਆਪਾਂ ਨੇ ਜਵਾਬ ਦੇ ਦਿੱਤੇ ਨੇ।
ਤੇ ਤੁਸੀਂ ਵੀ ਮਲੇਰਕੋਟਲੇ ਤੇ ਲੈ ਕੇ ਆਇਓ ਵਾਲਪੇਪਰ ਖਰੀਦ ਕੇ। ਮੈਂ ਤੁਹਾਨੂੰ ਇਹੀ ਸਲਾਹ ਦਿੰਦੀ ਹਾਂ, ਉੱਥੇ ਵੈਰਾਈਟੀ ਬਹੁਤ ਜ਼ਿਆਦਾ ਹੈ। ਆਏਂ ਨਹੀਂ ਹੈਗਾ ਵੀ ਤੁਸੀਂ ਇੱਕ ਦੁਕਾਨ ਤੇ ਹੀ ਜਾਣਾ ਹੈ, ਪਹਿਲਾਂ ਆਪਣੇ ਚਾਰ ਪੰਜ ਦੁਕਾਨਾਂ ਤੇ ਜਾ ਕੇ ਨਾ ਰੇਟ ਪੁੱਛਿਓ, ਉਸ ਤੇ ਮਗਰੋਂ ਫੇਰ ਸਮਾਨ ਖਰੀਦਿਓ। ਆਏਂ ਨਹੀਂ ਹੈਗਾ ਵੀ ਤੁਸੀਂ ਬਸ ਮੇਰੇ ਕਹੇ ਤੇ ਹੀ ਪੈਸਾ ਲਾ ਦੇਣਾ ਹੈ। ਤੇ ਜਾਂਚ ਪੜਤਾਲ ਕਰਨੀ ਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਡਿਜ਼ਾਈਨ ਇੱਕ ਤੇ ਇੱਕ ਮਿਲਦੇ ਨੇ। ਜਦੋਂ ਆਪਣਾ ਕਮਰਾ ਤਿਆਰ ਹੋ ਗਿਆ ਨਾ, ਉਹ ਵੀ ਤੁਹਾਨੂੰ ਬਾਅਦ ਵਿੱਚ ਤੇ ਆਪਾਂ ਨਾ ਹੋਮ ਟੂਰ ਕਰਕੇ ਦੱਸਾਂਗੇ ਵੀ ਸਾਡੇ ਪਹਿਲਾਂ ਕਮਰਿਆਂ ਦੀ ਲੁੱਕ ਕਿੱਦਾਂ ਦੀ ਤੇ ਬਾਅਦ ਵਿੱਚ ਤੇ ਕਿੱਦਾਂ ਦੀ ਬਣੀ ਆ। ਚਲੋ ਜੀ, ਵੀਡੀਓ ਫੇਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।